ਕੀ ਤੁਹਾਨੂੰ ਪਤਾ ਕਿ ਮਾਤਾ ਗੁਜਰੀ ਜੀ ਕਿਵੇਂ ਸ਼ਹੀਦ ਹੋਏ ਸੀਗੇ? ਬਹੁਤੇ ਲੋਕਾਂ ਨੇ ਆਖਣਾ ਕਿ ਜਦੋਂ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਪਤਾ ਚੱਲਿਆ ਤਾਂ ਉਹ ਠੰਡੇ ਬੁਰਜ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਗਏ। ਪਰ what if I tell you that this is not right? What if I tell you ਕਿ ਮਾਤਾ ਗੁਜਰੀ ਜੀ ਵੀ ਲੜਦੇ ਸ਼ਹੀਦ ਹੋਏ ਆ ਸਿਪਾਹੀਆਂ ਦੇ ਨਾਲ? ਓਕੇ, ਫੈਕਟ ਦੱਸਦੀ ਹਾਂ। ਸਰਹੰਦ ਤੋਂ ਲਿਖ ਕੇ ਇੱਕ ਰੋਜ਼ਨਾਮਚਾ ਲਾਹੌਰ ਭੇਜਿਆ ਜਾਂਦਾ ਹੈ, ਰੋਜ਼ਨਾਮਚਾ ਔਰੰਗਜ਼ੇਬ। ਸਰਹੰਦ ਦਾ ਮੁੰਸ਼ੀ ਉਦੋਂ ਨੂਰਦੀਨ ਚਿਸ਼ਤੀ ਰੋਜ਼ ਭੇਜਦਾ ਹੁੰਦਾ ਸੀਗਾ ਰੋਜ਼ਨਾਮਚਾ। ਤੇਰਾਂ ਪੋਹ ਸਤਾਰਾਂ ਸੌ ਚਾਰ ਦਾ ਰੋਜ਼ਨਾਮਚਾ ਲਾਹੌਰ ਦਰਬਾਰੋਂ ਭੇਜਦਾ। ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਜਦ ਉਸ ਬਜ਼ੁਰਗ ਔਰਤ ਨੂੰ ਇੱਕ ਸਿਪਾਹੀ ਵੱਲੋਂ ਉਹਦੇ ਪੋਤੇ ਸ਼ਹੀਦ ਹੋਣ ਦੀ ਖਬਰ ਦਿੱਤੀ ਜਾਂਦੀ ਹੈ ਤਾਂ ਉਹ ਬਿਆਸੀ ਸਾਲ ਦੀ ਬਜ਼ੁਰਗ ਔਰਤ ਗੁੱਸੇ 'ਚ ਆ ਕੇ ਉਸ ਸਿਪਾਹੀ ਤੋਂ ਕਿਰਪਾਨ ਖੋਹ ਲੈਂਦੀ ਹੈ ਤੇ ਸੂਬੇ ਸਰਹੰਦ ਦੀ ਕਚਹਿਰੀ ਦੇ ਵੱਲ ਭੱਜਦੀ ਹੈ। ਰਸਤੇ ਦੇ ਵਿੱਚ ਉਹ ਸਿਪਾਹੀਆਂ ਦੇ ਨਾਲ ਲੜਦੀ ਹੈ ਤੇ ਮਾਰੀ ਜਾਂਦੀ ਹੈ। ਉਹਨੇ ਸ਼ਬਦ ਮਾਰੀ ਜਾਂਦੀ ਹੈ ਵਰਤਿਆ, ਪਰ ਆਪਾਂ ਸ਼ਹੀਦ ਸ਼ਬਦ ਵਰਤਾਂਗੇ ਕਿ ਮਾਤਾ ਗੁਜਰੀ ਜੀ ਉੱਥੇ ਸ਼ਹੀਦ ਹੁੰਦੇ ਆ। ਉਸ ਤੋਂ ਬਾਅਦ ਕੀ ਉਸ ਤੋਂ ਬਾਅਦ ਕੀ ਹੁੰਦਾ? ਉਹ ਤਿੰਨੇ ਲਾਸ਼ਾਂ ਹੰਸਲਾ ਨਦੀ ਦੇ ਪਾਰ ਜੰਗਲ ਦੇ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਤਾਂ ਕਿ ਕੋਈ ਜੰਗਲੀ ਜਾਨਵਰ ਉਹਨਾਂ ਨੂੰ ਖਾ ਜਾਵੇ। ਇੱਕ ਐਲਾਨ ਕਰ ਦਿੱਤਾ ਜਾਂਦਾ ਨਾਲ ਹੀ, ਹੂਬਹੂ ਉਦਾਂ ਦਾ ਐਲਾਨ ਜਿੱਦਾਂ ਦਾ ਇਸ ਤੋਂ ਉਨੱਤੀ ਸਾਲ ਪਹਿਲਾਂ ਸੋਲਾਂ ਸੌ ਪਝੱਤਰ ਦੇ ਵਿੱਚ ਚਾਂਦਨੀ ਚੌਂਕ ਦੇ ਵਿੱਚ ਕੀਤਾ ਗਿਆ ਸੀਗਾ ਕਿ ਜੋ ਵੀ ਇਨਸਾਨ ਇਹਨਾਂ ਲਾਸ਼ਾਂ ਨੂੰ ਚੁੱਕ ਕੇ ਸੰਸਕਾਰ ਕਰੂਗਾ, ਉਹ ਹਕੂਮਤ ਦਾ ਬਾਗੀ ਕਹਿਲਾਇਆ ਜਾਊਗਾ, ਪਰਿਵਾਰ ਸਮੇਤ ਉਹਨੂੰ ਖਤਮ ਕਰ ਦਿੱਤਾ ਜਾਊਗਾ। ਕਿਹਾ ਜਾਂਦਾ ਹੈ ਕਿ ਇੱਕ ਜੰਗਲੀ ਸ਼ੇਰ ਸਾਰੀ ਰਾਤ ਲਾਸ਼ਾਂ ਦੇ ਸਿਰਹਾਣੇ ਬੈਠਾ ਰਿਹਾ। ਜਿੱਥੇ ਸ਼ੇਰ ਹੋਵੇ ਉੱਥੇ ਕੋਈ ਹੋਰ ਜਾਨਵਰ ਨਹੀਂ ਆਉਂਦਾ ਤੇ ਇਸ ਕਰਕੇ ਕੋਈ ਜਾਨਵਰ ਲਾਸ਼ਾਂ ਨੂੰ ਖਾ ਨਾ ਸਕਿਆ। ਦੋ ਦਿਨ ਬਾਅਦ ਇਹਨਾਂ ਦਾ ਇਹਨਾਂ ਲਾਸ਼ਾਂ ਦਾ ਸੰਸਕਾਰ ਕਰਨ ਲਈ ਦੀਵਾਨ ਟੋਡਰ ਮੱਲ ਸੂਬੇ ਸਰਹੰਦ ਨੂੰ ਮਿਲਦਾ ਹੈ। ਸੂਬੇ ਵੱਲੋਂ ਦੋ ਸ਼ਰਤਾਂ ਰੱਖੀਆਂ ਜਾਂਦੀਆਂ ਨੇ। ਇੱਕ ਤਾਂ ਇਹ ਕਿ ਸੰਸਕਾਰ ਦੀ ਜਗ੍ਹਾ ਤੈਨੂੰ ਮੁੱਲ ਖਰੀਦਣੀ ਪਊਗੀ ਤੇ ਦੂਜੀ ਸ਼ਰਤ ਇਹ ਕਿ ਜਗ੍ਹਾ ਸਰਹੰਦ ਦੇ ਵਿੱਚ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਦੀਵਾਨ ਟੋਡਰਮੱਲ ਚੌਧਰੀ ਅੱਤੇ ਨੂੰ ਮਿਲਦੇ ਆ। ਅੱਤੇ ਵਾਲੀ ਪਿੰਡ ਵਿੱਚ ਸੰਸਕਾਰ ਕਰਨ ਲਈ ਜਗ੍ਹਾ ਦੇਖੀ ਜਾਂਦੀ ਹੈ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਅੱਤੇ ਵਾਲੀ ਪਿੰਡ ਦੇ ਵਿੱਚ ਹੋਇਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਜੋਤੀ ਸਰੂਪ ਹੈ। ਹੁਣ ਦੀਵਾਨ ਟੋਡਰਮੱਲ ਬਾਰੇ ਵੀ ਥੋੜ੍ਹਾ ਜਿਹਾ ਜਾਣ ਲਈਏ। ਉਹਨਾਂ ਦੇ ਪਿੰਡ ਬਾਰੇ ਇਤਿਹਾਸ ਦੇ ਵਿੱਚ ਦੋ ਪ੍ਰਮਾਣ ਮਿਲਦੇ ਆ। ਕੁਝ ਕੁ ਕਹਿੰਦੇ ਆ ਕਿ ਉਹਨਾਂ ਦਾ ਜੱਦੀ ਪਿੰਡ ਆ ਜਿਹੜਾ ਉਹ ਕਾਕੜਾ ਸੀਗਾ ਤੇ ਕੁਝ ਕੁ ਕਹਿੰਦੇ ਆ ਕਿ ਉਹਨਾਂ ਦਾ ਪਿੰਡ ਆਲੋਵਾਲ ਸੀ, ਪਰ ਕਾਕੜਾ ਪਿੰਡ 'ਚ ਉਹਨਾਂ ਦਾ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਕਥਾਵਾਚਕ ਇੱਥੋਂ ਤੱਕ ਦੱਸਦੇ ਆ ਕਿ ਇੱਕ ਵਾਰੀ ਕਾਕੜਾ ਪਿੰਡ ਦੀ ਸੰਗਤ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਦੇ ਲਈ ਜਾਂਦੀ ਆ। ਉੱਥੇ ਨਾ ਇੱਕ ਬਜ਼ੁਰਗ ਹੁੰਦਾ ਉਸ ਸੰਗਤ ਦੇ ਨਾਲ, ਬਹੁਤ ਗਰੀਬ ਸੀ, ਸ਼ਾਇਦ ਬੜਾ ਕੁਝ ਮੰਗਣ ਆਇਆ ਸੀ, ਪਰ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰਦਾ ਤਾਂ ਕੁਝ ਮੰਗ ਨਹੀਂ ਪਾਉਂਦਾ, ਜਿਵੇਂ ਉਹਨੂੰ ਸਭ ਕੁਝ ਮਿਲ ਗਿਆ ਹੋਵੇ। ਗੁਰੂ ਜੀ ਉਹਨੂੰ ਕਹਿੰਦੇ ਆ ਕਿ ਭਾਈ ਕੁਝ ਮੰਗ ਲਾ। ਬਜ਼ੁਰਗ ਕਹਿੰਦਾ ਕਿ ਗੁਰੂ ਜੀ ਇੱਕੋ ਮੰਗ ਹੈ ਕਿ ਸਾਡੇ ਘਰੇ ਵੀ ਪ੍ਰਸ਼ਾਦਾ ਛਕਣ ਆਇਓ। ਗੁਰੂ ਜੀ ਕਹਿੰਦੇ ਜੀ ਜ਼ਰੂਰ ਆਵਾਂਗੇ। ਤੇ ਬਜ਼ੁਰਗ ਦੇ ਮਨ ਦੇ ਵਿੱਚ ਨਾ ਇੱਕ ਫਿਕਰ ਜਿਹਾ ਵੀ ਪੈ ਜਾਂਦਾ, ਪੁੱਛਦਾ, ਕਹਿੰਦਾ ਵੀ ਕਿੰਨੇ ਜਾਣੇ ਆਉਂਗੇ? ਗੁਰੂ ਜੀ ਕਹਿੰਦੇ ਕਿ ਤਕਰੀਬਨ ਸਾਡੇ ਨਾਲ ਤੀਹ ਚਾਲੀ ਸਿੱਖ ਹੋਣਗੇ। ਬਜ਼ੁਰਗ ਹੱਥ ਜੋੜ ਕੇ ਖੜ ਜਾਂਦਾ ਕਿ ਗੁਰੂ ਜੀ ਫੇਰ ਨਾ ਆਇਓ, ਅਸੀਂ ਗਰੀਬ ਹਾਂ, ਇੰਨੇ ਜਾਣਿਆਂ ਨੂੰ ਪ੍ਰਸ਼ਾਦਾ ਨਹੀਂ ਛਕਾ ਸਕਦੇ।
ਗੁਰੂ ਰਾਮਦਾਸ ਜੀ ਹੱਸ ਕੇ ਕਹਿੰਦੇ ਕਿ ਭਾਈ, ਜਦੋਂ ਤੱਕ ਅਸੀਂ ਆਉਣਾ ਉਦੋਂ ਤੱਕ ਤਾਂ ਤੁਹਾਡੇ ਹਵੇਲੀਆਂ ਹੋਣਗੀਆਂ। ਤੇ ਫਿਰ ਨੌਵੇਂ ਜਾਮੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਪਟਿਆਲੇ ਤੋਂ ਭਵਾਨੀਗੜ੍ਹ ਜਾਂਦੇ ਆ। ਉਹ ਕਾਕੜੇ ਪਿੰਡ ਜਿਸ ਘਰ ਦੇ ਵਿੱਚ ਰੁਕਦੇ ਆ, ਉਸ ਘਰ ਉਸੇ ਬਜ਼ੁਰਗ ਦੀਆਂ ਅਗਲੀਆਂ ਪੀੜ੍ਹੀਆਂ, ਉਹ ਘਰ ਆ ਜਿਹੜਾ ਉਸੇ ਬਜ਼ੁਰਗ ਦੀਆਂ ਅਗਲੀਆਂ ਪੀੜ੍ਹੀਆਂ ਦਾ ਹੁੰਦਾ ਜੋ ਗੁਰੂ ਰਾਮਦਾਸ ਜੀ ਕੋਲ ਗਏ ਸੀ, ਜਿਨ੍ਹਾਂ ਨੂੰ ਗੁਰੂ ਰਾਮਦਾਸ ਜੀ ਨੇ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਪ੍ਰਸ਼ਾਦਾ ਛਕਣ ਆਵਾਂਗੇ ਤੇ ਜਦ ਆਵਾਂਗੇ ਤਾਂ ਤੁਹਾਡੇ ਹਵੇਲੀਆਂ ਹੋਣਗੀਆਂ। ਉਹੀ ਗੱਲ ਹੋਈ। ਅਗਲੇ ਦਿਨ ਜਦ ਗੁਰੂ ਤੇਗ ਬਹਾਦਰ ਜੀ ਉਸ ਘਰ ਤੋਂ ਵਿਦਾ ਲੈਣ ਲੱਗਦੇ ਆ ਤਾਂ ਉਸ ਘਰ ਦਾ ਮਾਲਕ ਭਲਾ ਕੌਣ ਹੈ? ਉਸ ਘਰ ਦਾ ਮਾਲਕ ਹੈ ਟੋਡਰ ਮੱਲ। ਉਹਨੇ ਗੁਰੂ ਸਾਹਿਬ ਨੂੰ ਸੋਨੇ ਦੀਆਂ ਮੋਹਰਾਂ ਦਾ ਥਾਲ ਭੇਂਟ ਕੀਤਾ। ਗੁਰੂ ਸਾਹਿਬ ਨਾ ਉਹਨੂੰ ਹੱਥ ਦੇ ਨਾਲ ਪਾਸੇ ਕਰ ਦਿੰਦੇ ਆ, ਬੋਲਦੇ ਆ ਕਿ ਭਾਈ ਇਹ ਮੋਹਰਾਂ ਘੱਟ ਨੇ। ਤੇ ਟੋਡਰ ਮੱਲ ਜੀ ਕਹਿੰਦੇ ਵੀ ਗੁਰੂ ਸਾਹਿਬ ਇੱਕ ਥਾਲ ਹੋਰ ਲਿਆ ਦੇਣਾ। ਗੁਰੂ ਜੀ ਹੱਸ ਕੇ ਕਹਿੰਦੇ ਕਿ ਨਾ, ਉਹ ਵੀ ਘੱਟ ਹੋਣਾ। ਕਹਿੰਦੇ ਗੱਡਾ ਭਰ ਕੇ ਮੋਹਰਾਂ ਦਾ ਚਾਹੀਦਾ, ਪਰ ਜਦੋਂ ਲੋੜ ਹੋਈ ਨਾ ਅਸੀਂ ਆਪੇ ਲੈ ਲਵਾਂਗੇ। ਹੁਣ ਫਿਰ ਵਾਪਸ ਸੰਸਕਾਰ ਵਾਲੀ ਜਗ੍ਹਾ ਤੇ ਆਉਂਦੇ ਹਾਂ। ਜਦੋਂ ਅੱਤੇ ਵਾਲੀ ਪਿੰਡ ਦੇ ਵਿੱਚ ਅੱਤੇ ਚੌਧਰੀ ਤੋਂ ਜਗ੍ਹਾ ਖਰੀਦੀ ਜਾਂਦੀ ਹੈ ਨਾ, ਤਾਂ ਉਸ ਜਗ੍ਹਾ ਦਾ ਮੁੱਲ ਕਿਵੇਂ ਪਾਇਆ ਜਾਂਦਾ? ਬਾਰਾਂ ਗਜ਼ ਜਗ੍ਹਾ ਖਰੀਦਣ ਲਈ ਗੱਡਾ ਭਰ ਕੇ ਮੋਹਰਾਂ ਲਿਆਂਦੀਆਂ ਜਾਂਦੀਆਂ ਨੇ। ਉਹਨਾਂ ਆਖਿਆ ਸੀਗਾ ਕਿ ਮੋਹਰਾਂ ਖੜੀਆਂ ਕਰਕੇ ਜੋੜ-ਜੋੜ ਕੇ ਚਿਣਿਆ ਜਾਊਗਾ ਤੇ ਉਸ ਤੋਂ ਬਾਅਦ ਜਿੰਨੀਆਂ ਥਾਵਾਂ ਦੇ ਵਿੱਚ, ਜਿੰਨੀ ਥਾਂ ਦੇ ਵਿੱਚ ਤੁਸੀਂ ਉਹ ਮੋਹਰਾਂ ਰੱਖ ਦੋਗੇ, ਓਨੀ ਥਾਂ ਤੁਸੀਂ ਖਰੀਦੀ ਜਾਊ। ਇੱਕ ਮੋਹਰ ਦਾ ਸਾਈਜ਼ ਆ ਜਿਹੜਾ ਸਵਾ ਇੰਚ ਤੇ ਭਾਰ ਇੱਕ ਤੋਲਾ ਹੁੰਦਾ ਸੀ। ਅਠੱਤਰ ਹਜ਼ਾਰ ਮੋਹਰ ਲੱਗਦੀ ਆ ਇੰਨੇ ਥਾਂ ਦੇ ਵਾਸਤੇ। ਇੱਕ ਮੋਹਰ ਇੱਕ ਤੋਲੇ ਦੀ ਆ, ਮਤਲਬ ਸੱਤ ਸੌ ਅੱਸੀ ਕਿਲੋ ਸੋਨਾ ਉੱਥੇ ਵਿਛਾਇਆ ਜਾਂਦਾ ਹੈ। ਹੁਣ ਉਹ ਜਿਹੜਾ ਸੋਨਾ ਹੈ ਇੱਕ ਲੱਖ ਚਾਲੀ ਹਜ਼ਾਰ ਦੇ ਕਰੀਬ ਆ, ਮਤਲਬ ਦਸ ਗ੍ਰਾਮ, ਮਤਲਬ ਇੱਕ ਲੱਖ ਚਾਲੀ ਹਜ਼ਾਰ ਸੌ ਗ੍ਰਾਮ, ਚੌਦਾਂ ਲੱਖ, ਮਤਲਬ ਇੱਕ ਕਿਲੋ ਇੱਕ ਕਰੋੜ ਚਾਲੀ ਲੱਖ ਦਾ, ਤੇ ਸੱਤ ਸੌ ਅੱਸੀ ਟਾਈਮਸ ਇੱਕ ਕਰੋੜ ਚਾਲੀ ਲੱਖ is equal to ਦਸ ਅਰਬ ਬਾਨਵੇਂ ਕਰੋੜ। ਇਹ ਅੱਜ ਦੀ ਅਮਾਉਂਟ ਦੇ ਵਿੱਚ ਉਸ ਜਗ੍ਹਾ ਦੀ ਕੀਮਤ ਸੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਪਰ ਇੱਥੇ ਅਸੀਂ ਇੱਕ ਬੇਇਨਸਾਫੀ ਕੀਤੀ ਹੈ। ਟੋਡਰ ਮੱਲ ਦਾ ਜਿਹੜਾ ਭਰਾ ਸੀਗਾ ਨਾ, ਉਹ ਵੀ ਇਸ ਸਾਰੇ ਕਾਸੇ ਦੇ ਵਿੱਚ ਉਹਦੀ ਵੀ ਓਨੀ ਹੀ ਸ਼ਮੂਲੀਅਤ ਸੀ ਜਿੰਨੀ ਟੋਡਰ ਮੱਲ ਦੀ ਸੀ। ਉਹਦਾ ਨਾਮ ਸੀ ਨਾਗਰ ਮੱਲ। ਉਹਦਾ ਯੋਗਦਾਨ ਵੀ ਦੀਵਾਨ ਟੋਡਰ ਮੱਲ ਜਿੰਨਾ ਹੀ ਸੀ, ਪਰ ਆਪਾਂ ਲੋਕ ਉਸ ਇਨਸਾਨ ਦਾ ਨਾਮ ਬਹੁਤ ਘੱਟ ਲੈਂਦੇ ਆ। ਤੇ ਇੱਕ ਹੋਰ ਰੈਕੋਰਡ ਸੀਗਾ ਕਿ ਅੱਜ ਤੱਕ ਦੀ ਸਭ ਤੋਂ ਮਹਿੰਗੀ ਜ਼ਮੀਨ ਵਿਕੀ ਸੀ ਉਹ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹਨਾਂ ਦਿਨਾਂ ਦੇ ਵਿੱਚ ਕੀ ਕਰ ਰਹੇ ਸੀ, ਕਿੱਥੇ ਸੀਗੇ, ਉਹਦੇ ਬਾਰੇ ਵੀਡੀਓ ਕੱਲ।